ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਆ ਠੀਕ ਠਾਕ ਹੁਣੇ-ਹੁਣੇ ਪਤਾ ਲੱਗਿਆ ਕਿ ਹਲਕਾ ਮਜੀਠਾ ਨਿਊਜ਼ 18 ਤੇ ਵੀ ਆ ਰਹੀ ਹੈ ਕਿ 8 ਲੋਕਾਂ ਦੀ ਮੌਤ ਹੋ ਗਈ ਹੈ ਹਲਕਾ ਮਜੀਠਾ ਅੰਦਰ ਜ਼ਹਿਰੀਲੀ ਸ਼ਰਾਬ ਨੇ 8 ਲੋਕਾਂ ਦੀ ਜਾਨ ਲੈ ਰਹੀ ਹੈ ਲੈ ਲਈਏ ਇਹ ਨਿਊਜ਼ 18 ਦਿਖਾ ਰਿਹਾ ਸਾਡੇ ਕੋਲੇ ਖਬਰ ਦੇ ਮੁਤਾਬਕ 15 ਲੋਕ ਹੁਣ ਤੱਕ ਮਰ ਚੁੱਕੇ ਨੇ ਜ਼ਹਿਰੀਲੀ ਸ਼ਰਾਬ ਦੇ ਨਾਲ ਇਹ ਧੰਦਾ ਬਿਲਕੁਲ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਆ ਸੀਗਾ ਇਨਫਾਰਮੇਸ਼ਨ ਦੇ ਮੁਤਾਬਕ ਔਰ ਕਿਉਂਕਿ ਹੁਣੇ ਮੈਨੂੰ ਮਜੀਠਾ ਤੋਂ ਫੋਨ ਆਇਆ ਸੀ ਔਰ ਨਾਲ ਹੀ ਨਾਲ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਔਰੀ ਮਕਮਲ ਤੌਰ ਤੇ ਜਿਹੜੀ ਫੂਕ ਹੈ ਉਹ ਨਿਕਲਦੀ ਨਜ਼ਰ ਆ ਰਹੀ ਹੈ ਇਹ ਤਾਂ ਸਮਾਖ ਚਿੱਟੇ ਨੂੰ ਬੰਦ ਕਰਦੇ ਕਰਦੇ ਸ਼ਹਿਰੀਲੀ ਸ਼ਰਾਬ ਦਾ ਧੰਦਾ ਮਜੀਠਾ ਹਲਕੇ ਚ ਪੁਲਿਸ ਸਟੇਸ਼ਨ ਦੇ ਨਾਲ ਚੱਲ ਰਿਹਾ ਸੀ ਜਿੱਥੇ 15 ਲੋਕਾਂ ਦੀ ਮੌਤ ਹੋ ਚੁੱਕੀ ਹੈ ਹੁਣੇ-ਹੁਣੇ ਖਬਰ ਮਿਲੀ ਹੈ ਸੋ ਸਰਕਾਰ ਨੇ ਆਪਣੇ तमाम इधर-ਉਧਰ ਬੰਦੇ ਲਾ ਦਿੱਤੇ ਹੈ ਮੀਡੀਆ ਅਜੇ ਕੇਵਲ ਇੱਕ ਦੇ ਚੈਨਲ ਤੇ 8 ਮੌਤਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਸੋ ਮੈਂ ਦੱਸਣਾ ਚਾਹੁੰਦਾ ਹਾਂ ਮੁੱਖ ਮੰਤਰੀ ਸਾਹਿਬ ਜੋ ਨਸ਼ਾ ਵਿਰੁੱਧ ਦੀ ਮਕੰਮਲ ਫੂਕ ਨਿਕਲਦੀ ਨਜ਼ਰ ਆ ਰਹੀ ਹੈ ਪਹਿਲਾਂ ਵੀ ਤੁਹਾਨੂੰ ਚੇਤੇ ਹੋਵੇ ਸੰਗਰੂਰ ਦੇ ਵਿੱਚ ਵੀ ਇੱਕ ਵੱਡਾ ਹਾਦਸਾ ਹੋਇਆ ਸੀ ਜਿੱਥੇ ਬਹੁਤ ਸਾਰੇ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਨ ਚਲੀ ਗਈ ਸੀ ਚਿੱਟੇ ਨਾਲ ਓਵਰਡੋਜ਼ ਨਾਲ ਤਾਂ ਰੋਜ਼ ਲੋਕ ਮਰਦੇ ਨੇ ਔਰ ਹੋਰ ਵੀ ਜਲਦੀ ਖੁਲਾਸਾ ਕਰਾਂਗੇ ਤੁਹਾਡੇ ਸਾਹਮਣੇ ਅੱਜ ਦੀ ਜਿਹੜੀ ਖਬਰ ਆ ਉਹ ਇਹ ਹੈ ਸੋ ਇਹ ਹਾਲਾਤ ਨੇ ਪੰਜਾਬ ਦੇ ਜੁਧ ਨਸ਼ਾ ਵਿਰੋਧੀ ਬਸ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀ ਕਿ ਇਹ ਸਰਕਾਰ ਦਾ ਜਿਹੜਾ ਜੁੱਧ ਸੀਗਾ ਉਹ ناکਾਮਜਾਬ ਹੋ ਗਿਆ ਹੈ ਉਰੀ ਫੂਕ ਨਿਕਲ ਗਈ ਹੈ ਔਰ 15 ਲੋਗ ਮਾਰੇ ਗਏ ਨੇ ਧੰਨਵਾਦ